ਏਅਰ ਕੈਨੇਡਾ ਦੇ ਵੱਲੋਂ ਇੱਕ ਵਾਰ ਫਿਰ ਤੋਂ ਹੜਤਾਲ ਦੀ ਧਮਕੀ ਦਿੱਤੀ ਗਈ ਹੈ। ਏਅਰ ਕੈਨੇਡਾ ਅਤੇ ਏਅਰ ਕੈਨੇਡਾ ਰੂਸ ਦੀਆਂ ਉਡਾਨਾਂ ਦਸ ਹਜ਼ਾਰ ਤੋਂ ਵੱਧ ਫਲਾਈਟਾਂ ਅਟੈਂਡੈਂਟਾਂ ਦੀ ਨੁਮਾਇੰਦਗੀ ਕਰਨ ਵਾਲੇ ਸੀ ਯੂ ਪੀ ਯੂ ਦੇ ਹਿੱਸੇ ਨੇ ਕਿਹਾ ਕਿ ਜੇਕਰ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਮੈਂਬਰਾਂ ਨੇ ਹੜਤਾਲ ਤੇ ਜਾਣ ਦੇ ਲਈ ਵੋਟ ਦਿੱਤੀ ਹੈ। ਫਲਾਈਟ ਅਟੈਂਡੈਂਟਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੇ ਅਨੁਸਾਰ ਮੈਂਬਰਾਂ ਦੇ ਵੱਲੋਂ ਹੜਤਾਲ ਦੀ ਕਾਰਵਾਈ ਦੇ ਹੱਕ ਵਿੱਚ ਵੋਟ ਪਾਉਣ ਤੋਂ ਬਾਅਦ ਦਸ ਹਜ਼ਾਰ ਤੋਂ ਵੱਧ ਏਅਰ ਕੈਨੇਡਾ ਫਲਾਈਟ ਅਟੈਂਡੈਂਟ ਇਸ ਮਹੀਨੇ ਦੇ ਅੰਤ ਵਿੱਚ ਸੰਭਾਵਿਤ ਹੜਤਾਲ ਦੇ ਲਈ ਤਿਆਰ ਨੇ। ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਾਂ ਨੇ ਆਪਣੀ ਯੂਨੀਅਨ ਨੂੰ ਹੜਤਾਲ ਦਾ ਹੁਕਮ ਦੇਣ ਦੇ ਲਈ ਵੋਟ ਦੇ ਦਿੱਤੀ ਹੈ। Canadian Union of Public Employees ਦੇ ਏਅਰ ਕੈਨੇਡਾ ਹਿੱਸੇ ਦਾ ਕਹਿਣਾ ਹੈ ਕਿ ਮੈਂਬਰਾਂ ਨੇ ਨੜਿਨਵੇਂ ਪੁਆਇੰਟ ਸੱਤ ਪ੍ਰਤੀਸ਼ਤ ਦੇ ਹੱਕ ਵਿੱਚ ਵੋਟ ਦਿੱਤੀ ਹੈ। ਇਸ ਦਾ ਹੁਕਮ ਹੈ ਕਿ ਮਤਲਬ ਇਹ ਨਹੀਂ ਕਿ ਹੜਤਾਲ ਦੀ ਗਰੰਟੀ ਹੈ, ਸਿਰਫ ਇਹ ਹੈ ਕਿ ਯੂਨੀਅਨ ਮੈਂਬਰ ਇਸ ਉਪਾਅ ਦਾ ਸਮਰਥਨ ਕਰਦੇ ਨੇ ਜੇਕਰ ਸੌਦੇਬਾਜ਼ੀ ਟੀਮ ਕੰਮ ਰੋਕਣ ਦਾ ਫੈਸਲਾ ਕਰਦੀ ਹੈ। VOTING ਅਠਾਈ ਜੁਲਾਈ ਨੂੰ ਸ਼ੁਰੂ ਹੋਈ ਸੀ ਅਤੇ ਮੰਗਲਵਾਰ ਨੂੰ ਪਹਿਲਾਂ ਹੀ ਖਤਮ ਹੋ ਗਈ, ਜਦੋਂ ਏਅਰਲਾਈਨ ਅਤੇ ਯੂਨੀਅਨਾਂ ਨੇ ਬਿਨਾਂ ਕਿਸੇ ਸਮਝੌਤੇ ਤੇ ਪਹੁੰਚਣ ਦੇ ਸੁਲ੍ਹਾ ਪ੍ਰਕਿਰਿਆ ਨੂੰ ਸਮਾਪਤ ਕਰ ਦਿੱਤਾ। ਦੋਵੇਂ ਧਿਰਾਂ ਸਾਲ ਦੀ ਸ਼ੁਰੂਆਤ ਤੋਂ ਹੀ ਇਕਰਾਰਨਾਮੇ ਤੇ ਗੱਲਬਾਤ ਕਰ ਰਹੀਆਂ ਨੇ।